ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪ੍ਰੀਤ ਕੋਟਲੀ ਇਸ ਵਕਤ ਮੌਜੂਦ ਹਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿੱਚ। ਸੋ ਸਵੇਰ ਦੇ ਲਗਭਗ 6:50 ਮਿੰਟ ਹੋ ਗਏ ਆ, ਠੀਕ ਹੈ। ਤੇ ਜਿਹੜੀ ਰਾਤ ਹੈ ਉਹ ਕਈ ਵਾਰੀ ਜਿਹੜੇ ਯੂਨੀਵਰਸਿਟੀ ਦੇ ਸਟੂਡੈਂਟ ਆ ਗੇਟਾਂ ਵੱਲ ਗਏ ਤੇ ਗੇਟਾਂ ਤੋਂ ਖੁਲ੍ਹਾਉਂਦੇ ਰਹੇ, ਪਰ ਫਿਰ ਯੂਨੀਵਰਸਿਟੀ ਵਾਲੇ ਜਿਹੜੇ ਹੈਗਾ ਬੰਦ ਕਰ ਦਿੰਦੇ ਸੀ। ਪਰ ਫਿਲਹਾਲ ਵੀ ਜਿਹੜੇ ਹੈਗੇ ਆ, ਸੋ ਤਕਰਾਰ ਕਦੇ ਵਧੀ ਕਦੇ ਘਟੀ। ਲੱਗਦਾ ਸੀ ਕਿ ਰਾਤੇ ਰਾਤ ਜਿਹੜਾ ਹੈਗਾ ਧਰਨਾ ਸ਼ਾਇਦ ਚੁਕਾ ਦਿੱਤਾ ਜਾਵੇ, ਕਿਉਂਕਿ ਇਦਾਂ ਇੰਨਾ ਸੌਖਾ ਨਹੀਂਗਾ ਕੰਮ। ਵੀ ਮੈਨੂੰ ਵੀ ਲੱਗਦਾ ਸੀ ਤੇ ਜ਼ਿਆਦਾਤਰ ਲੋਕਾਂ ਨੂੰ ਵੀ ਲੱਗਦਾ ਸੀ ਕਿ ਸ਼ਾਇਦ 2-3 ਵਜੇ ਹੋ ਸਕਦਾ ਕਿ ਧਰਨਾ ਚੁਕਾ ਦਿੱਤਾ ਜਾਵੇ, ਹਨਾ। ਸੋ ਪਰ ਫਿਲਹਾਲ ਦੀ ਘੜੀ ਤੁਸੀਂ ਦੇਖ ਸਕਦੇ ਹੋ ਕਿ ਧਰਨਾ ਜਿਹੜਾ ਹੈਗਾ ਉਸੇ ਤਰ੍ਹਾਂ ਹੀ ਹੈ, ਬਰਕਰਾਰ ਹੈ। ਸੋ ਉਹ ਜਿਹੜਾ ਹੈਗਾ ਇੱਕ ਵਾਰ ਆਪਾਂ ਗੱਲ ਕਰੀਏ ਸਾਰੀ ਜਿਹੜਾ ਹੈਗਾ ਇਹ ਮੋਰਚਾ ਜਿਉਂਦਾ ਤਿਉਂ ਹੈ। ਦੂਸਰੇ ਪਾਸੇ ਦੱਸਾਂ ਤਾਂ ਜਿਹੜੀ ਪੁਲਿਸ ਦੀ ਨਫਰੀ ਹੈ, ਠੀਕ ਆ, ਤਾਂ ਉਹ ਤੁਸੀਂ ਸੋਚਦੇ ਤੇ ਬਹੁਤ ਜ਼ਿਆਦਾ ਆ, ਠੀਕ ਆ। ਤੁਸੀਂ ਇੱਧਰ ਵੀ ਦੇਖ ਲਓ, ਹਜੇ ਜਿਹੜੀ ਆਪਾਂ ਕਹੀਏ ਸਵੇਰੇ ਹਾਜ਼ਰੀ ਲੱਗ ਰਹੀ ਹੁੰਦੀ ਹੈ ਪੁਲਿਸ ਕਰਮੀਆਂ ਦੀ, ਉਹ ਲੱਗ ਰਹੀ ਹੈ, ਠੀਕ ਆ। ਵੱਡੀ ਗਿਣਤੀ ਦੇ ਵਿੱਚ ਜੇ ਗੱਲ ਕਰੀਏ ਪੁਲਿਸ ਹੈ, ਵਿਦਿਆਰਥੀਆਂ ਨਾਲੋਂ ਕਈ ਗੁਣਾ ਜ਼ਿਆਦਾ ਜਿਹੜੀ ਹਜੇ ਤੱਕ ਆਪਾਂ ਕਹੀਏ ਵੀਸੀ ਦਫ਼ਤਰ ਦੇ ਸਾਹਮਣੇ ਇਕੱਠੀ ਹੋ ਰਹੀ ਹੈ। ਤੇ ਉਧਰੋਂ ਪਾਸੇ ਮੈਂ ਤੁਹਾਨੂੰ ਕਈ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਸੋ ਇਹਨੂੰ ਮੈਂ ਨਾਲ ਦੀ ਨਾਲ ਤੁਹਾਨੂੰ ਬੇਨਤੀ ਕਰਦਾ, ਜਿਹੜੇ ਵੀ ਦੇਖ ਰਹੇ ਹੋ ਘੱਟੋ ਘੱਟ 10-10, 20-20 ਗਰੁੱਪਾਂ 'ਚ ਜ਼ਰੂਰ ਸ਼ੇਅਰ ਕਰੋ ਕਰਨਾ, ਕਿਉਂਕਿ ਲਾਈਵ ਇਨਫੋਰਮੇਸ਼ਨ ਜਾਣੀ ਬੜੀ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਵੀਡੀਓ ਐਡਿਟ ਹੁੰਦੀ ਹੈ, ਉਹਦੇ 'ਚ ਪਤਾ ਨਹੀਂ ਲੱਗਦਾ ਕੀ ਹੈ। ਸੋ ਤੁਹਾਡੇ ਨਾਲ ਮੈਂ ਗੱਲ ਵੀ ਕਰਾਉਂਗਾ। ਸੋ ਇੱਥੇ ਆਪਾਂ ਗੱਲ ਕਰੀਏ ਅਲੱਗ-ਅਲੱਗ ਜਿਹੜਾ ਅਪੀਲਾਂ ਹੋ ਰਹੀਆਂ, ਠੀਕ ਆ। ਪੰਜਾਬ ਉੱਥੋਂ ਜਿਹੜੀ ਸਟੇਜ ਹੈ ਇੱਥੇ ਲਾਉਣ ਦਾ ਪਹਿਲਾਂ ਪ੍ਰੋਗਰਾਮ ਸੀਗਾ ਮੈਨੂੰ ਲੱਗਦਾ ਗੋਲ ਚੌਂਕ ਤੇ, ਪਰ ਫਿਲਹਾਲ ਕਿਉਂਕਿ ਜਿਹੜਾ ਹੈਗਾ ਗਿਣਤੀ ਸਵੇਰੇ ਜ਼ਿਆਦਾ ਹੋ ਜਾਣੀ ਹੈ, ਸੋ ਜਿਹੜੀ ਸਟੇਜ ਆ, ਜਿੱਥੇ ਆਪਣਾ ਦੁੱਧ ਵਾਲਾ ਮੋਟਰਸਾਈਕਲ ਖੜਾ ਹੈ, ਠੀਕ ਹੈ, ਤਾਂ ਉਹਦੇ ਨਾਲੋਂ ਆਪਾਂ ਕਹੀਏ ਅੱਗੇ ਇੱਥੇ ਸਟੇਜ ਲੱਗੂਗੀ, ਹੁਣ ਇੱਥੇ ਸਟੇਜ ਲੱਗੂਗੀ, ਠੀਕ ਹੈ। ਤੇ ਸਵੇਰੇ ਜੇ ਮੈਂ ਗੱਲ ਕਰਾਂ ਹਜੇ ਕਿਉਂਕਿ ਮਾਹੌਲ ਹੈ, ਠੀਕ ਹੈ, ਹਜੇ ਆਪਾਂ ਗੱਲ ਕਰੀਏ ਠੰਡਾ ਹੀ ਹੈ ਤੇ ਸਵੇਰੇ ਸਵੇਰੇ ਜਿਹੜਾ ਹੈਗਾ ਵਿਦਿਆਰਥੀ ਇੱਧਰਲੇ ਪਾਸੇ ਪਏ ਹੋਏ ਆ। ਮੰਨ ਲਓ ਜਿਹੜਾ ਧਰਨਾ ਦੇ ਵਿੱਚ ਹਜੇ ਤੜਕੇ ਤੜਕੇ ਹਜੇ ਚਾਹ ਵੀ ਨਹੀਂ ਆਈ ਮੈਨੂੰ ਲੱਗਦਾ ਪਹਿਲਾਂ। ਤੇ ਇੱਥੇ ਜਿਹੜਾ ਹੈਗਾ ਧਰਨਾ ਲਗਭਗ ਵਿਦਿਆਰਥੀਆਂ ਨੇ ਸਾਰੀ ਰਾਤ ਜਿਹੜੀ ਜਾਗ ਕੇ ਕੱਟੀ ਹੈ, ਠੀਕ ਹੈ, ਤਾਂ ਕਿ ਜਿਹੜਾ ਪਰ ਬਹੁਤ ਵੱਡੀ ਜਿੱਤ ਆ ਕਿ ਜਿਹੜੀ ਇਹ ਚੀਜ਼ ਲੱਗੀ ਆ, ਬਾਕੀ ਨਿਹੰਗ ਸਿੰਘ ਜਥੇਬੰਦੀਆਂ ਹੈਗੀਆਂ। ਪਰ ਫਿਲਹਾਲ ਤੁਹਾਨੂੰ ਮੈਂ ਦਿਖਾ ਦਿਆਂ ਇੱਥੇ ਕੀ ਕੀ ਜਿਹੜਾ ਹੈਗਾ ਕਿਵੇਂ ਕਿਵੇਂ ਹੋਣਾ, ਠੀਕ ਹੈ। ਤਾਂ ਇੱਧਰ ਨੂੰ ਅੱਡ ਅੱਡ ਜਿਹੜੇ ਹੈਗੇ ਆ ਲੋਕ ਪਹੁੰਚੇ ਹੋਏ ਆ। ਪੰਜਾਬ ਦੇ ਵਿੱਚ ਜਿਹੜਾ ਇਸ ਵਕਤ ਇਕੱਠ ਆ, ਉਹ ਕਹਿੰਦੇ ਵੀ ਜਿਹੜਾ ਗੁਰਦੁਆਰਾ ਅੰਬ ਸਾਹਿਬ ਹੋਣਾ। ਸੋ ਇੱਥੇ ਲੱਖਾ ਸਿੰਘ ਸਿਧਾਣਾ ਵੀ ਜਿਹੜੇ ਰਾਤ ਨੂੰ ਪਹੁੰਚੇ ਆ ਤੇ ਇਹਨਾਂ ਬਾਈ ਨਾਲ ਗੱਲਬਾਤ ਕਰਦੇ ਆ।
ਤੇ ਸੋ ਇਸ ਵਕਤ ਬਾਈ ਲੱਖਾ ਸਿੰਘ ਸਿਧਾਣਾ, ਬਾਈ ਕਿੱਦਾਂ ਮੋਰਚਾ ਤੇ ਕੀ ਕਹਿਣਾ ਚਾਹੁੰਦੇ?
ਮੋਰਚਾ ਚੜ੍ਹਦੀ ਕਲਾ ਜਾਂ ਬਾਕੀ ਅਪੀਲ ਆ ਬਾਈ, ਵੱਧ ਤੋਂ ਵੱਧ ਪਹੁੰਚੋ। ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਹੈਗਾ। ਯੂਨੀਵਰਸਿਟੀ ਨਹੀਂ, ਸਾਰਾ ਕੁਝ ਹੀ ਜਾਣਾ। ਚੰਡੀਗੜ੍ਹ ਪਹਿਲਾਂ ਹੀ ਗਿਆ, ਪਾਣੀ ਪਹਿਲਾਂ ਹੀ ਖੋਹ ਲਏ, ਅੱਜ ਯੂਨੀਵਰਸਿਟੀ ਖੋਹ ਲਈ। ਨਾ ਤੁਹਾਡੀਆਂ ਜ਼ਮੀਨਾਂ ਬਚਣੀਆਂ ਨੇ, ਨਾ ਤੁਹਾਡਾ ਰੁਜ਼ਗਾਰ, ਨਾ ਨੌਕਰੀਆਂ, ਕੱਖ ਨਹੀਂ ਬਚਣਾ, ਨਾ ਤੁਹਾਡੇ ਘਰ ਬਚਣੇ ਆ। ਆਹ ਨਵਾਂ ਜਿਹੜਾ ਬਿਜਲੀ ਬਿੱਲ ਲੈ ਕੇ ਆ ਰਹੇ ਆ, ਸੋਧ ਐਕਟ ਲਿਆ ਰਹੇ ਆ, ਉਹ ਵੀ ਤੁਹਾਨੂੰ ਦੇਖਿਓ ਤੁਹਾਡੇ ਹਾਲਾਤ ਕੀ ਬਣਦੇ ਆ। ਸੋ ਮਸਲਾ ਇੱਕ ਦਾ ਨਹੀਂ ਆ, ਨਾ ਕਿਸਾਨ ਦਾ, ਨਾ ਮਜ਼ਦੂਰ ਦਾ, ਨਾ ਸਟੂਡੈਂਟ ਦਾ, ਨਾ ਕਿਸੇ ਹੋਰ ਦਾ, ਸਭ ਦਾ ਸਾਂਝਾ ਮਸਲਾ।
ਨਹੀਂ, ਜਿਸ ਤਰ੍ਹਾਂ ਕਈ ਵਾਰੀ ਅਫਵਾਹ ਫੈਲ ਜਾਂਦੀ ਹੈ ਕਿ ਸ਼ਾਇਦ ਉੱਥੇ ਜਿਹੜਾ ਹੈਗਾ ਨਹੀਂ ਪਹੁੰਚਣ ਦਿੱਤਾ ਜਾਂ ਡਾਂਗ ਫਿਰਨੀ ਆ ਜੇ।
ਉਹ ਤੁਸੀਂ ਆਓ ਤਾਂ ਸਹੀ ਯਾਰ, ਐਂ ਤਾਂ ਇਹ ਕਹਿੰਦੇ ਦਿੱਲੀ ਵੀ ਨਹੀਂ ਜਾਣ ਦਿੰਦੇ, ਹੱਦ ਹੋ ਗਈ। ਆਓ ਤਾਂ ਸਹੀ, ਨਿਕਲੋ ਸਹੀ ਘਰਾਂ ਤੋਂ। ਦੇਖੋ, ਜਦੋਂ ਲੋਕ ਇਕੱਠੇ ਹੁੰਦੇ ਆ, ਲੋਕ ਲਹਿਰਾਂ ਬਣਦੀਆਂ ਨੇ ਨਾ, ਫੇਰ ਨਹੀਂ ਕੋਈ ਰੋਕ ਸਕਦਾ ਹੁੰਦਾ। ਲੋਕ ਲਹਿਰਾਂ ਦੇ ਅੱਗੇ ਸਭ ਕੁਝ ਢਹਿ ਢੇਰੀ ਹੋ ਜਾਂਦਾ। ਸੋ ਆਓ ਆਪਾਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਇੱਥੇ ਅੱਜ ਪਹੁੰਚੋ, ਕਿਉਂਕਿ ਇੱਥੇ ਅੱਜ ਪਤਾ ਲੱਗੇ ਉਹ ਦਿੱਲੀ ਤੱਕ ਵੀ ਇਹ ਯੂਨੀਵਰਸਿਟੀ ਖੋਹਣੀ ਸੌਖੀ ਨਹੀਂ ਹੈਗੀ। ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ, ਇਹ ਯੂਨੀਵਰਸਿਟੀ ਨਹੀਂ, ਸਾਡੀ ਬਹੁਤ ਵੱਡੀ ਇੱਕ ਵਿਰਾਸਤ ਆ, ਬਹੁਤ ਇਤਿਹਾਸ ਸਾਡਾ ਜੁੜਿਆ।
ਸੋ ਇੱਕ ਪੰਜਾਬ ਦਾ ਜਿਹੜਾ ਇਕੱਠ ਆ ਬਾਈ, ਉਹ ਕਿਤੇ ਖਾਸ ਪੁਆਇੰਟ ਤੇ ਹੋ ਰਿਹਾ, ਜਿਵੇਂ ਗੁਰਦੁਆਰਾ ਅੰਬ ਸਾਹਿਬ ਹੋ ਰਿਹਾ ਜਾਂ ਸਿੱਧਾ ਆਉਣ ਦੀ ਅਪੀਲ ਆ ਲੋਕਾਂ ਨੂੰ?
ਨਹੀਂ, ਹਾਂ, ਜਿਹੜੀਆਂ ਜਥੇਬੰਦੀਆਂ ਨੇ ਇਕੱਠ ਰੱਖਿਆ ਉਹ ਗੁਰਦੁਆਰਾ ਅੰਬ ਸਾਹਿਬ ਰੱਖਿਆ, ਤੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਤੁਸੀਂ ਬਈ ਸਿੱਧੇ ਇੱਥੇ ਪਹੁੰਚ ਜਾਓ, 2 ਨੰਬਰ ਗੇਟ ਤੇ, 1, 3, ਜਿੱਥੇ ਵੀ ਪਹੁੰਚ ਸਕਦੇ ਆ, ਇਕੱਠੇ ਹੋ ਕੇ ਨਾ ਨਿਕਲਿਆ ਹੋ ਕੇ ਨਾ ਚੰਡੀਗੜ੍ਹ ਚ ਪੜੋ ਤੇ ਗਾਹਾਂ ਪਹੁੰਚ ਜਾਓ।
ਨਹੀਂ, ਇੱਕ ਇਹ ਵੱਡੀ ਜਿੱਤ ਨੇ ਤੁਸੀਂ ਦੇਖ ਰਹੇ ਕਿਉਂਕਿ ਇਹ ਖਦਸ਼ਾ ਸੀਗਾ ਕਿ ਜਿਹੜਾ ਹੈਗਾ ਰਾਤੇ ਰਾਤ ਧਰਨਾ ਚੁਕਾ ਵੀ ਦਿੱਤਾ ਜਾਣਾ, ਕਿਉਂਕਿ ਪਹਿਲੀ ਵਾਰੀ ਪੰਜਾਬ, ਹਰਿਆਣਾ ਜਾਂ ਹਿਮਾਚਲ ਦੇ ਲੋਕ ਜਿਹੜਾ ਚੰਡੀਗੜ੍ਹ ਜਿਹੜਾ ਇੱਕ ਵਾਰ ਵੱਡਾ ਪ੍ਰੋਟੈਸਟ ਕਰਨ ਆ ਰਹੇ ਆ। ਵਿਦਿਆਰਥੀਆਂ ਦੀ ਇਦਾਂ ਜਿੱਤ ਨੂੰ ਕਿਵੇਂ ਕਹੋਗੇ? ਬਾਕੀ ਜਿਸ ਤਰ੍ਹਾਂ ਸੈਂਟਰ ਨੇ ਇੱਥੇ ਧਰਨੇ ਦਾ ਐਲਾਨ ਤੋਂ ਹੀ ਜਿਹੜੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਮੰਨਣੀਆਂ ਸ਼ੁਰੂ ਕਰ ਦਿੱਤੀਆਂ।
ਨਹੀਂ ਦੇਖੋ, ਐ ਨਹੀਂ ਹੈਗਾ ਗੁਰਪ੍ਰੀਤ, ਇਹ ਚੁੰਡੀਆਂ ਵੱਢ ਵੱਢ ਦੇ ਦਿੰਦੇ ਆ, ਹੌਲੀ ਹੌਲੀ ਦੇ ਦਿੰਦੇ ਆ, ਡੋਜ਼ ਲਾ ਲਾ ਕੇ ਟੀਕੇ ਦੀ, ਵੀ ਕਿੰਨਾ ਕੁ ਬੁੜਕਦੇ ਆ, ਕੁਸਕਦੇ ਆ, ਦਰਦ ਮੰਨਦੇ ਆ, ਉੱਠਦੇ ਆ, ਚੀਕਦੇ ਆ, ਇਹ ਦੇਖ ਰਹੇ ਆ। ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਪਿੱਛੇ ਹਟ ਜਾਣਗੇ? ਮਤਲਬ ਹੀ ਨਹੀਂ ਹੈਗਾ। ਇਹਦਾ ਹੁਣ ਇੱਕ ਵਾਰੀ ਇਹਨਾਂ ਨੇ ਬੈਕ ਸਟੈਪ ਕੀਤਾ, ਫੇਰ ਅੱਗੇ ਇਹ ਵਧਣਗੇ। ਅਸਲ ਮੈਂ ਇਹ ਦੇਖ ਰਿਹਾ ਵੀ ਕਿਸੇ ਤਰੀਕੇ ਨਾਲ ਪੰਜਾਬ 'ਚ ਪੈਰ ਲੱਗ ਜਾਣ ਨਾ,
ਜੀ
ਫੇਰ ਤੂੰ ਦੇਖੀ ਜਾ ਵੀ ਕਿਵੇਂ ਇਹ ਸਾਰਾ। ਅਸਲ ਦੇ ਵਿੱਚ ਸਮਝਣ ਦੀ ਲੋੜ ਇਹ ਆ ਵੀ ਜਿਹੜੀ ਐਜੂਕੇਸ਼ਨ ਪਾਲਿਸੀ ਆ ਇਹਨਾਂ ਦਾ, ਯੂਨੀਵਰਸਿਟੀਆਂ ਆਪਣੇ ਕੋਲ ਕਰਨ ਦੇ ਕਾਰਨ ਕੀ ਹੈ, ਕੇਂਦਰੀਕਰਨ ਕਾਰਨ ਦਾ ਕੀ ਹੈ, ਸਿੱਖਿਆ ਨੀਤੀ ਨੂੰ ਲਾਗੂ ਕਰਨਾ।
ਜੀ
ਹੁਣ ਪੰਜਾਬ ਦੇ ਵਿੱਚ ਸੈਂਕੜੇ ਸਕੂਲ ਨੇ ਜਿਹੜੇ ਉਹ PM ਸ੍ਰੀ ਦੇ ਤਹਿਤ ਇਹਨਾਂ ਨੇ ਸੈਂਟਰ ਨੇ ਆਪਦੇ ਹਵਾਲੇ ਕਰ ਲਏ ਸਰਕਾਰੀ ਸਕੂਲ। ਤੇ ਉਹ ਦਿੱਤੇ ਕਿਹਨੇ ਆ?
ਜੀ
ਦਿੱਤੇ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਆ। ਤੇ ਮੁੱਖ ਮੰਤਰੀ ਬਿਆਨ ਦੇਈ ਜਾਂਦਾ, ਕਹਿੰਦਾ ਨਾ ਜੀ ਮੈਂ ਤਾਂ ਪੰਜਾਬ ਨਾਲ ਆ, ਉੱਤੋਂ ਬਿਆਨ ਪੰਜਾਬ ਨਾਲ, ਅੰਦਰੋਂ ਇਹਨਾਂ ਨਾਲ ਆ। ਸੋ ਯੂਨੀਵਰਸਿਟੀ ਗਈ ਕਿਉਂ? ਇਹ ਮੈਂ ਪਹਿਲਾਂ ਵੀ ਸਵਾਲ ਕੀਤਾ। ਯੂਨੀਵਰਸਿਟੀ ਜਾਣ ਦਾ ਕਾਰਨ ਵੀ ਪਿਛਲੇ ਤੂੰ 20-25 ਸਾਲ ਤੋਂ ਹੀ ਲੈ ਲਾ, 20-25 ਕਿ ਜ਼ਿਆਦਾ ਹੀ ਹੋ ਗਿਆ।
ਜੀ
ਕਿਸੇ ਵੀ ਪੰਜਾਬ ਦੀਆਂ ਜਿੰਨੀਆਂ ਸਰਕਾਰਾਂ ਆ, ਕੋਈ ਧਿਆਨ ਨਹੀਂ, ਕੋਈ ਮੁੱਖ ਮੰਤਰੀ ਦਾ ਧਿਆਨ ਨਹੀਂ, ਕੋਈ ਇੱਥੇ ਮੀਟਿੰਗਾਂ 'ਚ ਨਹੀਂ ਆ ਰਿਹਾ, ਕੋਈ ਮੈਂ ਕਹਿੰਦਾ ਗੱਲ ਹੀ ਨਹੀਂ ਪੁੱਛਦਾ ਕਿ ਯੂਨੀਵਰਸਿਟੀ ਵੜਦੇ ਨਹੀਂ ਕੋਈ ਆ ਕੇ। ਉਹਨਾਂ ਨੇ ਖੋਲ੍ਹਿਆ ਫਿਰ ਗੱਲਾਂ ਦਾ ਠੀਕ ਹੈ, ਇਹਨਾਂ ਨੂੰ ਤਾਂ ਲੋੜ ਹੀ ਹੈ ਨਹੀਂ। ਸੈਨੇਟ ਦੀਆਂ ਜਿੰਨੀਆਂ ਮੀਟਿੰਗਾਂ ਹੁੰਦੀਆਂ, ਜਿੰਨੇ ਨੋਮੀਨੇਟ ਹੁੰਦੇ ਆ ਬੰਦੇ ਸੈਂਟਰ ਵੱਲੋਂ, ਸਾਰੇ ਆਉਂਦੇ ਆ, ਪੰਜਾਬ ਵਾਲਾ ਕੋਈ ਆਉਂਦਾ ਨਹੀਂ।
ਜੀ
ਇਸ ਕਰਕੇ ਬਾਕੀ ਸਾਡੀਆਂ ਆਪਦੀਆਂ ਲੋਕਾਂ ਦੀਆਂ ਗਦਾਰੀਆਂ ਬਹੁਤ ਨੇ ਯਾਰ, ਬੜਾ ਇਹ ਤੁਸੀਂ ਇਹ ਦੱਸ, ਮੈਂ 2010 ਦੇ ਵਿੱਚ ਇੱਥੇ ਬਾਦਲ ਸਰਕਾਰ ਸੀਗੀ, ਇਹਨਾਂ ਨੇ ਲਿਖ ਕੇ ਦਿੱਤਾ ਸੀਗਾ ਸੈਂਟਰ ਨੂੰ ਵੀ ਯੂਨੀਵਰਸਿਟੀ ਨੂੰ ਸੈਂਟਰਲਾਈਜ਼, ਕੇਂਦਰੀਕਰਨ ਯੂਨੀਵਰਸਿਟੀ ਕਰ ਦਿਓ, ਕੇਂਦਰੀ ਯੂਨੀਵਰਸਿਟੀ ਬਣਾ ਦਿਓ ਇਹ 10 ਦੇ ਵਿੱਚ।
ਜੀ।
ਹੁਣ ਸੁਖਬੀਰ ਸਿੰਘ ਕਹਿੰਦਾ ਕਿ ਯੂਨੀਵਰਸਿਟੀ ਸਾਡਾ ਧਰੋਹਰ ਹੈ ਤੇ ਇਹ ਗਦਾਰੀਆਂ ਕਰਕੇ ਆਪਣਾ ਸਾਰਾ ਕੁਝ ਖੋਇਆ ਜਾ ਰਿਹਾ।
ਜੀ।
ਆਓ ਯਾਰ, ਵੱਧ ਤੋਂ ਵੱਧ ਵੱਡੀ ਗਿਣਤੀ 'ਚ ਪਹੁੰਚੋ ਮੇਰਾ ਵੀਰ, ਬਹੁਤ ਵੱਡਾ ਸਵਾਲ ਹੈ।
ਤੇ ਇੱਕ ਇਹ ਧਰਨਾ ਇੱਕ ਦਿਨ ਦਾ ਹੈ ਜਾਂ ਬਾਕੀ ਡਿਸਾਈਡ ਬਾਅਦ ਚ?
ਇਹ ਤਾਂ ਹਾਲੇ ਜਿਹੜੀ ਵਿਦਿਆਰਥੀਆਂ ਜਥੇਬੰਦੀਆਂ ਲੜ ਰਹੀਆਂ ਨੇ ਨਾ ਵੱਖ-ਵੱਖ, ਇਹਨਾਂ ਨੇ ਤੈਅ ਕਰਨਾ ਵੀ ਕੀ ਕਰਨਾ, ਉਹਦੇ ਹਿਸਾਬ ਨਾਲ ਅਸੀਂ ਤਾਂ ਆਪਾਂ ਜਿੰਨੇ ਵੀ ਆਏ ਆ ਸਾਰੇ ਹਮਾਇਤ ਤੇ ਆਏ ਆ।
ਠੀਕ ਹੈ ਬਾਈ। ਸੋ ਇਹ ਸਨ ਲੱਖਾ ਸਿੰਘ ਸਿਧਾਣਾ, ਜਿਹੜੇ ਕਿ ਰਾਤ ਨੂੰ ਧਰਨੇ 'ਚ ਪਹੁੰਚੇ। ਫਿਲਹਾਲ ਇੱਥੇ ਜਿਹੜਾ ਹੈਗਾ ਲੋਕ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਪਹੁੰਚਣਾ ਸ਼ੁਰੂ ਕਰ ਰਹੇ ਆ, ਪਰ ਫਿਲਹਾਲ ਇਧਰੋਂ ਜੇ ਸਵੇਰ ਸਵੇਰ ਦਾ ਕੰਮ ਦੱਸਾਂ ਤਾਂ ਹਜੇ ਜਿਹੜਾ ਹੈਗਾ ਚੱਲ ਰਿਹਾ ਤੇ ਬਾਬਾ ਜਿਹੜਾ ਹੈਗਾ ਉਹ ਵੀ ਖੜੇ ਹੋਏ ਆ। ਠੀਕ ਹੈ। ਸੋ ਹੁਣ ਦੁਬਾਰਾ ਤੋਂ ਜਿਹੜਾ ਮੀਡੀਆ ਸਵੇਰੇ ਜਿਹੜੀਆਂ ਤੁਹਾਡੇ ਤੱਕ ਖਬਰਾਂ ਆਉਣਗੀਆਂ ਤੇ ਉਹ ਚੱਲਣਗੀਆਂ। ਇਧਰਲੇ ਪਾਸੇ ਉਹ ਵਿਦਿਆਰਥੀ ਜਿਹੜੇ ਆਪਾਂ ਜਥੇਬੰਦੀਆਂ ਉਹਨਾਂ ਨਾਲ ਗੱਲਬਾਤ ਕਰਦੇ ਆ। ਇਹ ਫਿਲਹਾਲ ਬਾਈ ਜੁਝਾਰ ਸਿੰਘ ਜੀ, ਕੀ ਕਹਿਣਾ ਚਾਹੋਗੇ ਬਈ ਜਿਹੜਾ ਹੈਗਾ ਇਸ ਵਕਤ ਕੀ ਅਪੀਲ ਕਰਨਾ ਚਾਹੋਗੇ?
ਵੇਖੋ, ਪੰਜਾਬ ਦੀ ਸਾਰੀ ਆਵਾਮ ਨੂੰ, ਸੰਗਤ ਨੂੰ ਅਪੀਲ ਆ ਕਿ ਛੇਤੀ ਤੋਂ ਛੇਤੀ ਮੋਰਚੇ ਦੇ ਉੱਤੇ ਪਹੁੰਚਣ, ਸਿੱਧਾ ਪੰਜਾਬ ਯੂਨੀਵਰਸਿਟੀ ਦੇ ਬਰੂਹਾਂ ਤੇ ਪਹੁੰਚਣ।
ਇਹ ਕਿੰਨੇ ਨੰਬਰ ਗੇਟ ਤੇ ਜਾਂ ਕੋਈ ਸਪੈਸੀਫਿਕ ਥਾਂ ਹੈਗੀ?
2 ਨੰਬਰ ਗੇਟ ਦੇ ਬਾਹਰ ਇਕੱਠੇ ਹੋਣ।
2 ਨੰਬਰ ਗੇਟ, ਠੀਕ ਹੈ। ਸੋ ਜਿਹੜਾ ਹੈਗਾ ਵਿਦਿਆਰਥੀ ਜਿਹੜਾ ਹੈਗਾ ਆਪਾਂ ਅੱਗੇ ਆਗੂ ਆ, ਉਹ ਕਹਿੰਦੇ ਕਿ 2 ਨੰਬਰ ਗੇਟ ਤੇ ਜਿਹੜਾ ਹੈਗਾ ਪਹੁੰਚਣ। ਲੈ ਭਾਈ, ਆਹ ਕੁੜੀ ਨਾਲ ਤੁਹਾਨੂੰ ਕਰਾ ਕੇ ਕੀ ਕਹਿਣਾ ਚਾਹੇਂਗੇ ਭਾਈ?
ਸਾਰੇ ਵੱਧ ਤੋਂ ਵੱਧ ਗਿਣਤੀ ਵਿੱਚ ਅੱਜ ਪੰਜਾਬ ਯੂਨੀਵਰਸਿਟੀ ਪਹੁੰਚੋ। ਤੁਸੀਂ ਪੁਲਿਸ ਦੇਖੋ, ਅੱਜ ਕਿੰਨੀ ਪੁਲਿਸ ਨੇ ਲਾਈ ਹੋਈ ਹੈ। ਕਹਿ ਰਹੇ ਨੇ ਵੀ ਤੁਸੀਂ ਪਹਿਲਾਂ ਹੀ ਸਾਨੂੰ ਚੱਕ ਕੇ ਲੈ ਜਾਣਗੇ, ਪਰ ਇੱਥੇ ਵੀ ਧਰਨੇ ਤੇ ਇਕੱਠ ਪੂਰਾ ਹੈਗਾ। ਅਸੀਂ ਨਾ ਤਾਂ ਇਹਨਾਂ ਦੀ ਧਮਕੀਆਂ ਤੋਂ ਡਰ ਰਹੇ ਹਾਂ ਤੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਨੇ ਅਲੱਗ-ਅਲੱਗ ਥਾਵਾਂ ਤੋਂ ਪੰਜਾਬ ਦੀਆਂ, ਕੋਈ ਬਠਿੰਡਿਓਂ, ਮੁਕਤਸਰ ਤੋਂ, ਅੰਮ੍ਰਿਤਸਰ ਤੋਂ ਚੱਲ ਕੇ ਲੋਕ ਅੱਜ ਪਹੁੰਚ ਰਹੇ ਨੇ। 11 ਵਜੇ ਦੀ ਕਾਲ ਆਪਣੀ ਕਾਇਮ ਹੈ, ਬਰਕਰਾਰ ਹੈ ਉਹ। 11 ਵਜੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵੀਸੀ ਆਫਿਸ ਜ਼ਰੂਰ ਪਹੁੰਚੋ।
ਬਾਕੀ ਸ਼ਾਂਤੀ ਹੈ ਧਰਨੇ ਤੇ?
ਧਰਨੇ ਤੇ ਤਾਂ ਜੀ ਵਧੀਆ ਮਾਹੌਲ ਹੈ, ਸ਼ਾਂਤੀ ਵੀ। ਅਸੀਂ ਕਿਹੜਾ ਕੋਈ ਬੰਬ ਬਣਾਈ ਜਾਂਦੇ ਆ ਇੱਥੇ? ਇਹਨਾਂ ਨੂੰ ਲੱਗਦਾ ਹੈ ਬੰਬ ਬਣਾ ਰਹੇ ਆ। ਇਹ ਆਪਣੀ ਬੰਬ ਡਿਟੈਕਸ਼ਨ ਸਕੁਆਡ ਲੈ ਕੇ ਆਉਂਦੇ ਨੇ, ਕਦੇ ਇਹ ਕੁਛ ਲੈ ਕੇ ਆਉਂਦੇ ਨੇ, ਕਿੱਲਾਂ ਵਾਲੇ ਬੈਰੀਕੇਡ ਨੇ ਉਹ ਦੇਖੋ ਲਾਏ ਹੋਏ ਨੇ ਵੀ ਅਸੀਂ ਬੜੇ ਖਤਰਨਾਕ ਲੋਕ ਆ, ਪਰ ਅਸੀਂ ਆਪਣੇ ਹੱਕਾਂ ਲਈ ਲੜਾਂਗੇ ਤੇ ਆਪਾਂ ਜਿੱਤਾਂਗੇ।
ਜੀ ਠੀਕ। ਸੋ ਲਗਾਤਾਰ ਜਿਹੜਾ ਵਿਦਿਆਰਥੀਆਂ ਵੱਲੋਂ ਆਪਾਂ ਕਹੀਏ ਅਪੀਲ ਹੈ। ਸੋ ਇੱਧਰ ਦਿਖਾ ਦਿਆਂ ਤਾਂ ਸਵੇਰ ਸਵੇਰ ਦਾ ਮਾਹੌਲ ਹੈ ਸਾਰੇ ਜਿਹੜਾ, ਕਿਉਂਕਿ ਪੂਰੀ ਰਾਤ ਜਿਨ੍ਹਾਂ ਨੇ ਜਾਗ ਕੱਟੇ ਉਹ ਸਵੇਰੇ ਹਜੇ ਚਾਹ ਚੂਹ ਪੀਣ ਵੀ ਗਏ ਆ। ਤੇ ਬਾਕੀ ਜਿਹੜਾ ਪੁਲਿਸ ਦੀਆਂ ਆਪਾਂ ਕਹੀਏ ਫਿਲਹਾਲ ਉਹ ਵੀ ਜਿਹੜੀਆਂ ਹੈਗੀਆਂ ਡਿਊਟੀਆਂ ਜਿਹੜੀਆਂ ਉਹ ਲਗਾਈਆਂ ਜਾ ਰਹੀਆਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਜਿਹੜਾ ਹਾਂਜੀ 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 2 ਨੰਬਰ ਗੇਟ ਤੇ।
ਉਹਦੇ ਬਾਹਰ ਹੀ ਮਜਮਾ ਲਾਓ ਫਿਰ ਇੱਕ ਵਾਰੀ, ਕਿਉਂਕਿ ਬਾਰ-ਬਾਰ ਵਿਦਿਆਰਥੀ ਖੁਲ੍ਹਾਉਣ ਨਹੀਂ ਜਾ ਸਕਦੇ, ਤੇ ਜੇ ਉੱਥੇ ਇਕੱਠ ਹੋ ਜਾਏਗਾ ਜਾਂ ਕੋਈ ਬਾਹਰੋਂ ਕੋਈ ਜਥੇਬੰਦੀ ਆਏਗੀ ਜਾਂ ਅੰਦਰੋਂ ਆਏਗੀ, ਤਾਂ ਫਿਰ 2 ਨੰਬਰ ਗੇਟ ਤੇ ਸਾਰੇ ਇਕੱਠੇ ਹੋਣਗੇ।
ਸੋ ਜਿਹੜਾ ਹੈਗਾ 2 ਨੰਬਰ ਆਪਾਂ ਗੱਲ ਕਰੀਏ ਗੇਟ ਦੇ ਉੱਪਰ ਸਾਰਿਆਂ ਨੂੰ ਇਕੱਠੇ ਹੋਣ ਵਾਸਤੇ ਜਿਹੜਾ ਕਿਹਾ ਜਾ ਰਿਹਾ। ਤਾਂ ਉਧਰਲੇ ਪਾਸੇ ਜਿਹੜਾ ਹੈਗਾ ਸਟੇਜ ਆ ਜਿਹੜੀ ਉਹ ਲੱਗੀ ਹੋਈ ਹੈ, ਠੀਕ ਹੈ। ਸੋ ਇੱਥੋਂ ਜਿਹੜਾ ਹੈਗਾ ਪੂਰਾ ਜਿਹੜਾ ਧਰਨਾ ਉਹਦੀ ਅਗਵਾਈ ਜਿਹੜਾ ਹੈ ਕੀਤੀ ਜਾਣੀ, ਉਹਦੇ ਬਾਰੇ ਦੱਸਿਆ ਜਾਣਾ। ਸੋ ਮੇਨ ਇਹੀ ਹੈ ਕਿ ਜਿਹੜਾ ਹੈਗਾ ਵਿਦਿਆਰਥੀ ਜ਼ਿਆਦਾਤਰ ਜਿਹੜਾ ਹੈਗਾ ਸਿੱਧੇ ਜਿਹੜਾ ਹੈਗਾ ਜਾਂ ਯੂਨੀਵਰਸਿਟੀ ਪਹੁੰਚ ਸਕਦੇ, ਜ਼ਿਆਦਾ ਬੈਟਰ ਹੈ। ਪਰ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਦਾ ਇਕੱਠ ਉਹ ਗੁਰਦੁਆਰਾ ਅੰਬ ਸਾਹਿਬ ਉੱਥੇ ਰੱਖਿਆ ਹੋਇਆ, ਠੀਕ ਆ। ਤੇ ਜਥੇਬੰਦੀਆਂ ਜਿਹੜੀਆਂ ਉਹਨਾਂ ਨੇ ਗੁਰਦੁਆਰਾ ਅੰਬ ਸਾਹਿਬ ਤੋਂ ਆਉਣਾ। ਤੇ ਬਾਕੀ ਜਿਹੜਾ ਇੱਥੋਂ ਦੇ ਆਪਾਂ ਗੱਲ ਕਰੀਏ ਵਿਦਿਆਰਥੀਆਂ ਦਾ ਕਹਿਣਾ ਕਿ ਗੇਟ ਨੰਬਰ 2 ਸੈਕਟਰ 15, ਠੀਕ ਹੈ, ਇੱਥੇ ਇਕੱਠੇ ਹੋ, ਕਿਉਂਕਿ ਗੇਟ ਆ ਜਿਹੜੇ ਉਹ ਭਾਵੇਂ ਬੰਦ ਕਰ ਦਿੱਤੇ ਜਾਂਦੇ ਆ, ਪਰ ਜੇ ਇੱਕ ਵਾਰੀ ਜਦੋਂ ਲੋਕ ਉੱਥੇ ਇਕੱਠੇ ਹੋ ਗਏ ਤਾਂ ਇੱਧਰੋਂ ਜਿਹੜਾ ਜਿਵੇਂ ਰਾਤ ਇੱਧਰੋਂ ਆਪਾਂ ਕਹੀਏ ਗਏ ਸੀਗੇ ਮੰਨ ਲਾ ਸਟੂਡੈਂਟ, ਤੇ ਉਹ ਗੇਟ ਖੁਲ੍ਹਾ ਲਿਆ ਸੀਗਾ, ਹਨਾ। ਸੋ ਉਧਰੋਂ ਗੇਟ ਖੁਲ੍ਹਾ ਕੇ ਵੀ ਇੱਕ ਇੱਕ ਗੇਟ ਨੂੰ ਖੁਲ੍ਹਾਉਣਾ ਵਾਰ-ਵਾਰ ਸੌਖਾ ਹੈ, ਪਰ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਇਹ ਆਪਾਂ ਜਿਹੜਾ ਔਖਾ ਹੈ ਵਾਰ-ਵਾਰ। ਸੋ ਲਗਾਤਾਰ ਲਓ ਤੁਹਾਨੂੰ ਦਿਖਾ ਕੇ ਭਾਈ ਬੰਦੇ ਜਿਹੜਾ ਹੈਗਾ, ਸੋ ਅਲੱਗ-ਅਲੱਗ ਜਿਹੜੇ ਹੈਗੇ ਵਿਦਿਆਰਥੀ ਇਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਪੱਕੇ ਧਰਨੇ ਤੇ ਬੈਠੇ ਹੋਏ ਆ, ਠੀਕ ਹੈ। ਹਾਂ, ਪੁਲਿਸ ਦਾ ਗਿਣਤੀ ਹੋ ਰਹੀ ਹੈ ਪੁਲਿਸ ਦੀ। ਹੁਣ ਕਿੱਧਰਲੇ ਪਾਸੇ ਦਿਖਾਵਾਂ ਮੈਂ? ਸੋ ਇੱਧਰ ਨਾਲ ਵੀਸੀ ਦਫ਼ਤਰ, ਵੀਸੀ ਦਫ਼ਤਰ ਦੇ ਵਿੱਚ ਜਿਹੜਾ ਹੈਗਾ ਇਸ ਵਕਤ ਜਿਹੜਾ ਹੈਗਾ ਪੁਲਿਸ ਦੀ ਨਫਰੀ ਜਿਹੜੀ ਹੁੰਦੀ ਹੈ, ਠੀਕ ਹੈ, ਉਹਨਾਂ ਦੀ ਗਿਣਤੀ ਹੁੰਦੀ ਹੈ, ਠੀਕ ਹੈ। ਤੇ ਇਧਰੋਂ ਆਪਾਂ ਗੱਲ ਕਰੀਏ ਜਿਹੜੇ ਸਵੇਰੇ ਸੋ ਇੱਕ ਵਾਰ ਜਿਹੜਾ ਹੈਗਾ ਭਾਵੇਂ ਆਪਾਂ ਗੱਲ ਕਰੀਏ ਜਿਹੜਾ ਹੈਗਾ ਆਪਾਂ ਗੱਲ ਕਰੀਏ ਇੱਥੇ ਇਹੀ ਆ ਵੀ ਭਾਵੇਂ ਜੋ ਵੀ ਭਾਵੇਂ ਤੁਹਾਨੂੰ ਕੋਈ ਵੀ ਖਬਰ ਮਿਲਦੀ ਹੈ, ਪਰ ਇੱਥੇ ਆ ਵੀ ਕਿ ਯੂਨੀਵਰਸਿਟੀ ਦੇ ਵਿੱਚ ਅੱਜ ਦਾ ਦਿਨ ਸਟੇਜ ਲੱਗਣੀ ਲੱਗਣੀ ਹੈ, ਠੀਕ ਆ। ਉਹਦਾ ਜਿਹੜਾ ਪ੍ਰਬੰਧ ਆ ਉਹ ਲਗਭਗ ਹੋ ਚੁੱਕਿਆ ਤੇ ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਉਹ ਚੱਲ ਵੀ ਰਹੀ ਹੈ, ਠੀਕ ਆ। ਸੋ ਵੱਧ ਤੋਂ ਵੱਧ ਜਿਹੜਾ ਹੈਗਾ ਗਿਣਤੀ 'ਚ ਪਹੁੰਚੋ ਭਾਈ, ਠੀਕ ਹੈ। ਤਾਂ ਇੱਧਰਲੇ ਪਾਸੇ ਸੋ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਫਿਲਹਾਲ ਦੀ ਘੜੀ ਜਿਹੜਾ ਹੈਗਾ ਬਿਲਕੁਲ ਸ਼ਾਂਤੀ ਬਣੀ ਹੋਈ ਆ, ਪੈਨ ਡ੍ਰੌਪ ਸਾਇਲੈਂਸ, ਠੀਕ ਹੈ। ਤੇ ਆਪਾਂ ਵੀ ਉਧਰਲੇ ਪਾਸੇ ਜਾ ਕੇ ਜਿਹੜਾ ਹੈਗਾ ਚਾਹ ਪੀਈਏ ਤੇ ਸੋ ਇੱਧਰ ਆ ਇਧਰਲੇ ਪਾਸੇ ਜਿਹੜਾ ਹੈਗਾ, ਇਧਰਲੇ ਪਾਸੇ ਚੰਡੀਗੜ੍ਹ ਜਿਹੜੀ ਪੁਲਿਸ ਹੈ, ਠੀਕ ਹੈ, ਉਹ ਆਪਾਂ ਗੱਲ ਕਰੀਏ ਉਹਨਾਂ ਦਾ ਗਿਣਤੀ ਵਗੈਰਾ ਹੋ ਰਹੀ ਹੈ, ਲੱਗੀ ਹੋਈ ਹੈ। ਸੋ ਫਿਲਹਾਲ ਦੀ ਘੜੀ ਚਾਹ ਦੀ ਢੋਲੀ ਆਉਣ ਦੀ ਸੰਭਾਵਨਾ ਲੱਗ ਰਹੀ ਹੈ। ਬਿਲਕੁਲ ਆ ਗਈ। ਇਹਨਾਂ ਦਾ ਨਾਮ ਵੀ ਇਤਿਹਾਸ 'ਚ ਲਿਖਿਆ ਜਾਣਾ। ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਕੁਲਦੀਪ ਸਿੰਘ, ਮੈਂ ਸਕਾਲਰ ਹਾਂ।
ਕੁਲਦੀਪ ਸਿੰਘ ਜੀ ਸਕਾਲਰ ਨੇ।
ਤੋਂ ਲੋਕਲ ਹੀ ਆ ਅਸੀਂ ਨਾ। ਹੋਰ ਵੀ ਆ ਰਹੇ ਤਾਂ ਫਿਲਹਾਲ ਜਿੰਨਾ ਤੇਰੇ ਕੋਲ ਸੀਗਾ ਅਸੀਂ ਆਏ ਆ ਲੈ ਕੇ, ਹੁਣ ਦੁੱਧ ਲੈ ਕੇ ਵੀ ਆ ਰਹੇ, ਹੁਣ ਸੇਬ ਲੈ ਕੇ ਆ ਰਹੇ।
ਚਲੋ ਭਾਈ, ਜਿਉਂਦੇ ਰਹੋ। ਸੋ ਫਿਲਹਾਲ ਸਤਿ ਸ੍ਰੀ ਅਕਾਲ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਆਰਐਸਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਘੀ ਲਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੁੱਕੀ ਟਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਟੁੱਕੀ ਟਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਤੇ ਲਗਾਤਾਰ ਜਿਹੜਾ ਇਸ ਵਕਤ ਆਪਾਂ ਗੱਲ ਕਰੀਏ ਸਵੇਰੇ ਸਵੇਰੇ ਵਿਦਿਆਰਥੀ ਆ ਜਿਹੜੇ, ਕਿਉਂਕਿ ਜਿਹੜੇ ਵਿਦਿਆਰਥੀ ਰਾਤ ਸੀਗੇ ਉਹ ਫਿਲਹਾਲ ਜਿਹੜਾ ਹੈਗਾ ਆਪਾਂ ਕਹੀਏ ਤਿਆਰ ਹੋਣ ਗਏ ਆ ਤੇ ਨਵੇਂ ਵਿਦਿਆਰਥੀਆਂ ਦੇ ਜਿਹੜਾ ਕਿਉਂਕਿ 7 ਵਜੇ, ਸੋ 8 ਜਿਹੜਾ ਹੈਗਾ 9 ਵਜੇ ਦੀ ਕਾਲ ਹੈ ਤੇ ਤੁਹਾਨੂੰ ਦਿਖਾ ਦਿਆਂ ਮੈਂ ਆਸੇ-ਪਾਸੇ। ਸੋ ਫਿਲਹਾਲ ਜਿਹੜੀ ਹੈ ਸ਼ਾਂਤੀ ਜਿਹੜੀ ਹੈ ਬਣੀ ਹੋਈ ਹੈ ਤੇ ਸਪੀਕਰ ਆ ਜਿਹੜਾ ਉਹ ਲੱਗ ਚੁੱਕੇ ਆ। ਇੱਧਰੋਂ ਦਿਖਾ ਦਿਆਂ ਤੁਹਾਨੂੰ, ਠੀਕ ਹੈ, ਇੱਧਰ ਵੀ ਤੇ ਜਿਹੜਾ ਕੈਮਰੇ ਆ ਉਹ ਵੀ ਇਹਨਾਂ ਨੇ ਇੰਸਟਾਲ ਕੀਤੇ ਹੋਏ, ਜਿਵੇਂ ਇੱਧਰਲੇ ਇਸ ਜਗ੍ਹਾ ਦੇ ਉੱਪਰ ਹੋ ਗਿਆ, ਤੇ ਇੱਧਰ ਨਾਲ ਹੋ ਗਿਆ ਸਪੀਕਰਾਂ ਦੇ ਤਾਂ ਕਿ ਜਿਹੜਾ ਦੇਖਿਆ ਜਾ ਸਕੇ, ਪਰ ਫਿਲਹਾਲ ਸਟੇਜ ਚਲਾਉਣ ਵਾਸਤੇ ਜਿਹੜਾ ਸਾਊਂਡ ਸਿਸਟਮ ਆ ਉਹ ਵੀ ਲੱਗ ਚੁੱਕਿਆ। ਸੋ ਤੁਸੀਂ ਭਾਈ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਗੇਟ ਨੰਬਰ 2 ਤੇ ਆਓ, ਠੀਕ ਹੈ, ਤਾਂ ਕਿ ਜਿਹੜਾ 2 ਨੰਬਰ ਗੇਟ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਉੱਥੇ ਸਾਰੇ ਜਾਣੇ ਅੰਦਰ ਲਿਆਤੇ ਜਾ ਸਕਣ। ਸੋ ਇਧਰੋਂ ਹੁਣ ਜਿਹੜਾ ਹੈਗਾ ਰਜਾਈਆਂ ਰਜੂਈਆਂ ਚੱਕਤੀਆਂ ਤੇ ਇੱਧਰ ਵੀ ਜਿਹੜਾ ਦੁਬਾਰਾ ਤੋਂ ਲੋਕ ਹੈ ਉਹ ਜੁੜਨਗੇ। ਸੋ ਮੈਂ ਤੁਹਾਡੇ ਨਾਲ ਥੋੜੇ ਟਾਈਮ ਬਾਅਦ ਫੇਰ ਜੁੜਦਾ, ਠੀਕ ਹੈ। 7:06 ਮਿੰਟ, ਲਗਭਗ ਅੱਧੇ ਘੰਟੇ ਬਾਅਦ, ਠੀਕ ਹੈ, ਫਿਰ ਆਪਾਂ ਮਿਲਦੇ ਹਾਂ। ਤੁਹਾਡੇ ਸਾਰਿਆਂ ਦਾ ਧੰਨਵਾਦ। ਫਿਰ ਮੈਂ ਤੁਹਾਨੂੰ ਅੱਡ ਅੱਡ ਗੇਟਾਂ ਦੀ ਸਥਿਤੀ ਦਿਖਾਊਂਗਾ ਵੀ ਉੱਥੇ ਕੀ ਕੀ ਚੱਲ ਰਿਹਾ, ਜਾਂ ਕੋਈ ਵੀ ਜੇ ਅਪਡੇਟ ਆਉਂਦੀ ਹੈ ਲੰਮੀ ਵੱਡੀ ਤਾਂ ਤੁਹਾਨੂੰ ਇੱਥੋਂ ਦੱਸੀ ਜਾਊਗੀ। ਧੰਨਵਾਦ, ਧੰਨਵਾਦ।